ਬਚਪਨ ਤੋਂ ਹੀ ਮੈਨੂੰ ਇਹਦਾ ਸ਼ੌਂਕ ਸੀਗਾ, ਜਦੋਂ ਮੈਂ ਇੱਕ ਟੀਨੇਜਰ ਸੀ ਤੇ ਪਾਪਾ ਮੇਰੇ ਆਰਮੀ ਆਫੀਸਰ ਰਹੇ ਨੇ ਤੇ ਸਾਡੇ ਘਰ ਬੁਲੇਟ ਹਮੇਸ਼ਾ ਤੋਂ ਹੀ ਰਹੀ ਹੈ ਤੇ ਦੇਖਦੇ ਦੇਖਦੇ ਮੈਨੂੰ ਸ਼ੌਂਕ ਪੈਦਾ ਹੋ ਗਿਆ ਸੀ, ਪਰ ਕਦੇ ਪਾਪਾ ਨੂੰ ਕਹਿਣ ਦੀ ਹਿੰਮਤ ਨਹੀਂ ਪਈ ਕਿ ਮੈਨੂੰ ਵੀ ਸਿਖਾ ਦਿਓ। ਯਾ ਬਤਾਲੀ ਦੀ ਮੇਰੀ ਉਮਰ ਹੈ ਹਲੇ ਤੇ ਮੈਂ ਇਹ ਸਮਝ ਲਓ ਤੁਸੀਂ ਛੇ ਮਹੀਨੇ ਪਹਿਲਾਂ ਹੀ ਸਿੱਖਿਆ ਸੀ। ਯਾ ਮੈਂ ਲੇਹ ਲਦਾਖ ਤੱਕ, ਉਮਲਿੰਗਲਾ ਪਾਸ ਤੱਕ ਰਾਈਡ ਕਰਕੇ ਆਈ ਹਾਂ ਆਪਣੀ ਰਾਇਲ ਐਨਫੀਲਡ ਮੀਟੀਓਰ ਤਿੰਨ ਸੌ ਪੰਜਾਹ ਤੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi sanj channel, ਮੈਂ ਹਰਮੇਲ ਸਿੰਘ। ਜਿਨ੍ਹਾਂ ਨੇ ਚੈਨਲ ਨੂੰ like ਤੇ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ। ਕਹਿੰਦੇ ਨੇ ਕਿ ਕੁੜੀਆਂ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ। ਬਿਲਕੁਲ ਜੀ, ਅਸੀਂ ਗੱਲ ਕਰ ਰਹੇ ਹਾਂ ਬਿਆਲੀ ਸਾਲਾ ਬਾਈਕ ਰਾਈਡਰ ਮਨਜਿੰਦਰ ਕੌਰ ਦੀ, ਜਿਨ੍ਹਾਂ ਨੇ ਇੱਕ ਇਤਿਹਾਸ ਸਿਰਜਿਆ। ਕਿਵੇਂ ਸਿਰਜਿਆ, ਤੁਹਾਨੂੰ ਅਸੀਂ ਦੱਸਦੇ ਹਾਂ। ਬਚਪਨ ਦੇ ਵਿੱਚ ਇਹਨਾਂ ਦਾ ਸ਼ੌਂਕ ਸੀਗਾ ਕਿ ਮੈਂ ਬੁਲਟ ਮੋਟਰਸਾਈਕਲ ਚਲਾਵਾਂ, ਕਿਉਂਕਿ ਮਨਜਿੰਦਰ ਦੇ ਜਿਹੜੇ ਪਿਤਾ ਜੀ ਸੀਗੇ ਉਹ ਫੌਜ ਵਿੱਚ ਸੀਗੇ। ਅਕਸਰ ਉਹ ਹਮੇਸ਼ਾ ਡਿਊਟੀ ਤੇ ਆਪਣੇ ਬੁਲਟ ਮੋਟਰਸਾਈਕਲ ਤੇ ਜਾਂਦੇ ਸੀਗੇ। ਉਹਨਾਂ ਨੂੰ ਜਾਂਦਿਆਂ ਦੇਖ ਕੇ ਮਨਜਿੰਦਰ ਦੇ ਵੀ ਮਨ ਦੇ ਵਿੱਚ ਕਿਤੇ ਨਾ ਕਿਤੇ ਇੱਕ ਖਿਆਲ ਆਂਦਾ ਸੀ ਕਿ ਮੈਂ ਵੀ ਚਲਾਵਾਂ ਬੁਟਲ ਬੁਲਟ ਮੋਟਰਸਾਈਕਲ। ਪਰ ਘਰਦਿਆਂ ਵੱਲੋਂ ਕਿਤੇ ਨਾ ਕਿਤੇ ਮਨਜਿੰਦਰ ਨੂੰ ਰੋਕਿਆ ਜਾਂਦਾ ਸੀ, ਕਿਹਾ ਜਾਂਦਾ ਸੀਗਾ ਕਿ ਤੂੰ ਲੜਕੀ ਆ, ਲੜਕੀਆਂ ਬੁਲਟ ਮੋਟਰਸਾਈਕਲ ਨਹੀਂ ਚਲਾਉਂਦੀਆਂ। ਵਿਆਹ ਹੋਇਆ ਮਨਜਿੰਦਰ ਕੌਰ ਦਾ, ਵਿਆਹ ਤੋਂ ਬਾਅਦ ਵੀ ਇਹਨਾਂ ਨੇ ਆਪਣਾ ਜਿਹੜਾ ਸੁਪਨਾ ਆ ਉਹ ਛੱਡਿਆ ਨਹੀਂ। ਪੱਚੀ ਸਾਲ ਬਾਅਦ ਇਹਨਾਂ ਦਾ ਜਿਹੜਾ ਸੁਪਨਾ ਆ ਉਹ ਪੂਰਾ ਹੋਇਆ। ਦੱਸ ਦਈਏ ਕਿ ਮਨਜਿੰਦਰ ਕੌਰ ਨੇ ਲੇਹ ਲਦਾਖ ਤੱਕ ਜਿਹੜਾ ਹੈਗਾ ਆ ਬੁਲਟ ਮੋਟਰਸਾਈਕਲ ਤੇ ਸਫ਼ਰ ਕੀਤਾ, ਤਿੰਨ ਹਜ਼ਾਰ ਕਿਲੋਮੀਟਰ ਦਾ ਵੱਧ ਦਾ ਸਫ਼ਰ ਜਿਹੜਾ ਹੈਗਾ ਉਹ ਤੈਅ ਕੀਤਾ। ਆਓ ਤੁਹਾਨੂੰ ਦਿਖਾਉਂਦੇ ਹਾਂ ਖਾਸ ਰਿਪੋਰਟ।
ਮੈਮ, ਕੀ ਸ਼ੁਭ ਨਾਮ ਆ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਮਨਿੰਦਰਜੀਤ ਰੰਧਾਵਾ ਆਹੂਜਾ ਹੈ।
ਮੈਮ, ਪਤਾ ਲੱਗਿਆ ਕਿ ਤੁਸੀਂ ਬਾਈਕ ਜਿਹੜੀ ਆ ਚਲਾਉਂਦੇ ਹੋ, ਕਿਹੜੀ ਜਗ੍ਹਾ ਦੇ ਉੱਪਰ ਜਿਹੜਾ ਤੁਸੀਂ ਟੂਰ ਕਰਕੇ ਆਏ ਹੋ, ਕਦੋਂ ਇਸ ਤਰ੍ਹਾਂ ਇਸ ਦੀ ਜਿਹੜੀ ਸ਼ੁਰੂਆਤ ਹੋਈ?
ਯਾ ਮੈਂ ਲੇਹ ਲਦਾਖ ਤੱਕ, ਉਮਲਿੰਗਲਾ ਪਾਸ ਤੱਕ ਰਾਈਡ ਕਰਕੇ ਆਈ ਹਾਂ ਆਪਣੀ ਰਾਇਲ ਐਨਫੀਲਡ ਮੀਟੀਓਰ ਤਿੰਨ ਸੌ ਪੰਜਾਹ ਤੇ। ਤੇ ਇਹ ਜਿਹੜਾ ਸਫ਼ਰ ਸੀਗਾ ਪੂਰਾ ਪੰਦਰਾਂ ਦਿਨ ਦਾ ਸੀਗਾ। ਸਾਡੇ ਨਾਲ ਚਾਰ ਫੀਮੇਲ ਰਾਈਡਰਸ ਵੀ ਸੀਗੀਆਂ, ਚੰਡੀਗੜ੍ਹ ਦਾ ਗਰੁੱਪ ਸੀਗਾ ਤੇ ਅਸੀਂ ਸਾਰੇ ਗਰੁੱਪ ਰਾਈਡ ਕਰਦੇ ਹੋਏ ਉੱਥੇ ਤੱਕ ਦਾ ਸਫ਼ਰ ਤੈਅ ਕੀਤਾ।
ਮੈਮ, ਹੁਣ ਕਿੰਨੀ ਉਮਰ ਆ, ਕਦੋਂ ਇਸ ਨੂੰ ਸਿੱਖਿਆ ਤੇ ਕਦੋਂ ਇਸ ਦਾ ਸ਼ੌਂਕ ਜਿਹੜਾ ਪਿਆ?
ਯਾ ਬਤਾਲੀ ਦੀ ਮੇਰੀ ਉਮਰ ਹੈ ਹਲੇ ਤੇ ਮੈਂ ਇਹ ਸਮਝ ਲਓ ਤੁਸੀਂ ਛੇ ਮਹੀਨੇ ਪਹਿਲਾਂ ਹੀ ਸਿੱਖਿਆ ਸੀ ਤੇ ਛੇ ਮਹੀਨੇ ਪਹਿਲੇ ਸਿੱਖ ਕੇ ਫਿਰ ਮੈਂ ਬਾਈਕ ਲੈ ਲਈ ਤੇ ਬਾਈਕ ਲੈ ਕੇ ਪਿਛਲੇ ਸੈਪਟੈਂਬਰ ਦੋ ਹਜ਼ਾਰ ਚੌਵੀ ਚ ਮੈਂ ਪੰਦਰਾਂ ਦਿਨ ਦੀ ਰਾਈਡ ਲਈ ਲੇਹ ਲਦਾਖ ਚਲੀ ਵੀ ਗਈ।
ਮੈਮ, ਇਹਦਾ ਸ਼ੌਂਕ ਕਦੋਂ ਪਿਆ ਤੁਹਾਨੂੰ, ਬਾਈਕਿੰਗ ਦਾ ਸ਼ੌਂਕ ਕਿਸ ਤਰ੍ਹਾਂ ਪਿਆ, ਕਿਸ ਤਰ੍ਹਾਂ ਘਰਦਿਆਂ ਨੇ ਜਿਹੜਾ ਅਲਾਉ ਕੀਤਾ, ਕੀ ਕਹਾਣੀ ਇਹਦੇ ਪਿੱਛੇ?
ਯਾ ਬਚਪਨ ਤੋਂ ਹੀ ਮੈਨੂੰ ਇਹਦਾ ਸ਼ੌਂਕ ਸੀਗਾ, ਜਦੋਂ ਮੈਂ ਇੱਕ ਟੀਨੇਜਰ ਸੀ ਤੇ ਪਾਪਾ ਮੇਰੇ ਆਰਮੀ ਆਫੀਸਰ ਰਹੇ ਨੇ ਤੇ ਸਾਡੇ ਘਰ ਬੁਲੇਟ ਹਮੇਸ਼ਾ ਤੋਂ ਹੀ ਰਹੀ ਹੈ ਤੇ ਦੇਖਦੇ ਦੇਖਦੇ ਮੈਨੂੰ ਸ਼ੌਂਕ ਪੈਦਾ ਹੋ ਗਿਆ ਸੀ, ਪਰ ਕਦੇ ਪਾਪਾ ਨੂੰ ਕਹਿਣ ਦੀ ਹਿੰਮਤ ਨਹੀਂ ਪਈ ਕਿ ਮੈਨੂੰ ਵੀ ਸਿਖਾ ਦਿਓ। ਤੇ ਜਦੋਂ ਚਾਲੀ ਸਾਲ ਦੀ ਉਮਰ ਤੋਂ ਹੋਣ ਤੋਂ ਬਾਅਦ ਮੈਂ ਆਪਣੀ ਜੌਬ ਛੱਡੀ ਹੈ, ਉਦੋਂ ਤੋਂ ਬਾਅਦ ਮੈਨੂੰ ਆਹ ਵਾਲਾ ਸ਼ੌਂਕ ਦੁਬਾਰਾ ਜਾਗਰ ਜਾਗਰਿਤ ਹੋ ਗਿਆ ਤੇ ਮੈਂ ਹੁਣ ਚਾਲੀ ਏਜ ਤੋਂ ਬਾਅਦ ਬਾਈਕ ਦੁਬਾਰਾ ਰਾਈਡ ਕਰਨੀ ਸਿੱਖੀ, ਲੈ ਵੀ ਲਈ ਤੇ ਉਮਲਿੰਗਲਾ ਤੱਕ ਦਾ ਸਫ਼ਰ ਵੀ ਤੈਅ ਕਰ ਲਿਆ।
ਅ, ਜਿਸ ਤਰ੍ਹਾਂ ਮੈਮ ਅਸੀਂ ਦੇਖਿਆ ਕਿ ਜਿਹੜੀਆਂ ਨੇ ਮਹਿਲਾਵਾਂ ਨੇ ਘਰੋਂ ਨਹੀਂ ਨਿਕਲਦੀਆਂ, ਤੁਸੀਂ ਅ, ਤੁਹਾਡੇ ਜਿਹੜਾ ਗਰੁੱਪ ਸੀਗਾ ਉਹ 'ਚ ਕਿੰਨੀਆਂ ਮਹਿਲਾਵਾਂ ਸੀਗੀਆਂ ਜਾਂ ਇਕੱਲੇ ਪੁਰਸ਼ ਸੀਗੇ ਜਿਹੜੇ?
ਤੇ ਕਿੰਨਾ ਔਖਾ ਸਫ਼ਰ ਰਿਹਾ ਤੁਹਾਡਾ?
ਨਹੀਂ, ਸਫ਼ਰ ਬਹੁਤ ਔਖਾ ਸੀਗਾ। ਮੈਂ ਐਵੇਂ ਹੀ ਕਹਾਂਗੀ ਸਫ਼ਰ ਸੌਖਾ ਸੀ, ਸਫ਼ਰ ਬਹੁਤ ਔਖਾ ਸੀ ਤੇ ਸਾਡੇ ਨਾਲ ਚਾਰ ਹੋਰ ਫੀਮੇਲ ਰਾਈਡਰਸ ਵੀ ਸੀਗੀਆਂ। ਇੱਕ ਦੂਜੇ ਦਾ ਹੌਸਲਾ ਵਧਾਉਂਦੇ ਹੋਏ, ਇੱਕ ਦੂਜੇ ਨੂੰ ਹੌਸਲਾ ਦਿੰਦੇ ਹੋਏ ਅਸੀਂ ਉਮਲਿੰਗਲਾ ਤੱਕ ਦਾ ਸਫ਼ਰ ਤੈਅ ਕੀਤਾ। ਜੇ ਮੈਂ ਕਹਾਂ ਕਿ ਲੇਹ ਲੱਦਾਖ ਦਾ ਸਫ਼ਰ ਕੋਈ ਵੀ ਕਰ ਸਕਦਾ ਹੈ ਤੇ ਇਦਾਂ ਦੀ ਗੱਲ ਨਹੀਂ ਹੈਗੀ। ਉਹਦੇ ਲਈ ਤੁਹਾਨੂੰ ਸਰੀਰਕ ਤੌਰ ਤੇ ਮਜ਼ਬੂਤ ਹੋਣਾ ਤੇ ਮਾਨਸਿਕ ਤੌਰ ਤੇ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡੇ ਮਨ 'ਚ ਤੁਹਾਡੇ ਵਿਚਾਰ ਇਦਾਂ ਦੇ ਹੋਣੇ ਚਾਹੀਦੇ ਕਿ ਤੁਸੀਂ ਕਰਕੇ ਆਣਾ ਹੈ। ਗਿਵ ਅਪ ਕਰਨ ਵਾਲਾ ਐਟੀਟਿਊਡ ਜੇ ਤੁਹਾਡਾ ਰਹੇਗਾ ਤੇ ਤੁਸੀਂ ਉਮਲਿੰਗਲਾ ਕਦੇ ਵੀ ਨਹੀਂ ਜਾ ਸਕਦੇ।
ਮੈਮ, ਬਹੁਤ ਹੈਵੀ ਬਾਈਕ ਹੈ, ਫਿਰ ਕਿਸ ਤਰ੍ਹਾਂ ਮੈਨੇਜ ਕਰਦੇ ਹੋ ਇਹਦਾ weight ਨੂੰ ਕਿ ਆਪਣੇ ਆਪ ਨੂੰ ਕਿੱਦਾਂ ਅ, ਜਿਹੜਾ ਸਟਰੋਂਗ ਬਣਾਉਂਦੇ ਹੋ ਤੁਸੀਂ? ਐਕਸਰਸਾਈਜ਼ ਕਰਦੇ ਹੋ ਕੋਈ ਉਹਦੇ ਬਾਰੇ?
ਯਾ, ਦੋ ਸਾਲਾਂ ਤੋਂ ਮੈਂ ਲਗਾਤਾਰ ਐਕਸਰਸਾਈਜ਼ ਕਰ ਰਹੀ ਹਾਂ, ਜਿਮ ਜਾਂਦੀ ਹਾਂ, weight lifting ਕਰਦੀ ਹਾਂ ਤੇ ਉਹ ਤੋਂ ਪਹਿਲਾਂ ਮੈਂ ਇੱਕ ਸਾਈਕਲਿਸਟ ਵੀ ਰਹਿ ਚੁੱਕੀ ਹਾਂ ਤੇ ਮੇਰੀ ਲੰਗਸ ਕੈਪੈਸਿਟੀ ਸ਼ੁਰੂ ਤੋਂ ਹੀ ਵਧੀਆ ਸੀ। ਤੇ ਮੈਨੂੰ ਲੱਗਦਾ ਜੇ ਇੰਨਾ ਹੈਵੀ ਵਹੀਕਲ ਤੁਸੀਂ ਚਲਾਉਣਾ ਹੈ ਤੇ ਉਹਦੇ ਲਈ ਤੁਹਾਡੇ ਆਰਮਸ ਨੂੰ ਤੇ ਤੁਹਾਡੇ ਲੈਗਸ ਨੂੰ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ। ਤੇ ਆਫ ਕੋਰਸ ਦੋ ਸੌ ਕਿਲੋ ਦਾ ਰਾਈਡ ਕਰਦੇ ਹਾਂ ਆਪਾਂ ਤੇ ਮੇਰੀ ਆਰਮਸ ਤੇ ਮੇਰੀ ਲੈਗਸ ਮੇਰਾ ਬਹੁਤ ਸਾਥ ਦਿੰਦੀਆਂ ਨੇ।
ਫੈਮਿਲੀ ਦੇ ਵਿੱਚ ਕੌਣ ਕੌਣ ਆ, ਕਿਸ ਤਰ੍ਹਾਂ ਦੀ ਸਪੋਰਟ ਹੈ?
ਯਾ, ਫੈਮਿਲੀ 'ਚ I have a joint family ਤੇ ਮੇਰੀ ਮਦਰ ਇਨ ਲਾਅ ਨੇ ਜੋ ਬਹੁਤ ਸਪੋਰਟ ਕਰਦੇ ਨੇ। ਮੇਰੇ ਦੋ ਬੱਚੇ ਨੇ, ਦੋ I am a proud mother of two daughters ਜੋ ਬਹੁਤ ਐਂਥੂਸੀਆਸਟਿਕ ਨੇ ਤੇ ਉਹ ਵੀ ਆਪਣਾ ਸਾਰਾ ਕੰਮ ਆਪ ਕਰ ਲੈਂਦੀਆਂ ਨੇ। ਤੇ ਮੇਰੇ ਕੋਲ ਬਹੁਤ ਹੀ ਸਪੋਰਟਿਵ ਹਸਬੈਂਡ ਹੈ ਜੋ ਡੈਂਟਿਸਟ ਨੇ ਤੇ ਉਹ ਵੀ ਜਦੋਂ ਮੈਂ ਨਹੀਂ ਹੁੰਦੀ ਇਦਾਂ ਦੇ ਸ਼ੌਕ ਪੂਰੇ ਕਰਨ ਲਈ ਬਾਹਰ ਜਾਂਦੀਆਂ ਤੇ ਪੂਰਾ ਫੈਮਿਲੀ ਨੂੰ ਸਪੋਰਟ ਕਰਦੇ ਨੇ।
ਕੀ ਸੁਨੇਹਾ ਮੈਮ ਮਹਿ ਹੋਰਨਾਂ ਮਹਿਲਾਵਾਂ ਲਈ ਜਿਹੜੀਆਂ ਘਰਾਂ 'ਚ ਰਹਿ ਜਾਂਦੀਆਂ, ਜਿਨ੍ਹਾਂ ਦੇ ਸੁਪਨੇ ਬਹੁਤ ਹੁੰਦੇ ਆ ਪਰ ਉਹ ਦੱਬ ਲੈਂਦੇ?
ਬਸ ਮੈਨੂੰ ਇਹੀ ਲੱਗਦਾ ਹੈ ਕਿ ਲਾਈਫ ਟੈਂਪਲ ਰਨ ਨਹੀਂ ਹੋਣੀ ਚਾਹੀਦੀ ਕਿ ਤੁਸੀਂ ਦੌੜ ਰਹੇ ਹੋ, ਦੌੜ ਰਹੇ ਹੋ, ਦੌੜ ਰਹੇ ਹੋ ਤੇ ਪਤਾ ਹੀ ਨਹੀਂ ਕਾਹਦੇ ਲਈ ਦੌੜ ਰਹੇ ਹੋ। ਜੇ ਤੁਹਾਡੀ ਦੌੜ ਹੈ, ਜ਼ਿੰਦਗੀ ਹਮੇਸ਼ਾ ਇੱਕ ਜਿਹੀ ਨਹੀਂ ਰਹਿੰਦੀ। ਚਾਰ ਦੀਵਾਰੀਆਂ ਤੋਂ ਬਾਹਰ ਨਿਕਲ ਕੇ ਬਹੁਤ ਜ਼ਰੂਰੀ ਹੈ ਇੱਕ ਇਹੋ ਜਿਹੀ ਦੁਨੀਆ ਦੇਖਣੀ, ਆਪਣੇ ਸੁਪਨਿਆਂ ਨੂੰ ਪੂਰਾ ਕਰਨਾ, ਜੋ ਕਿ ਮਹਿਲਾਵਾਂ ਅਕਸਰ ਚੁੱਲ੍ਹੇ ਚੌਕੇ 'ਚ ਵਿੱਚ ਹੀ ਛੱਡ ਦਿੰਦੀਆਂ ਨੇ। ਤੇ ਬਹੁਤ ਜ਼ਰੂਰੀ ਹੈ ਮਹਿਲਾਵਾਂ ਨੂੰ ਬਾਹਰ ਨਿਕਲਣਾ, ਆਪਣੇ ਸ਼ੌਕ ਪੂਰੇ ਕਰਨੇ। ਸ਼ੌਕ ਛੋਟੇ ਤੇ ਵੱਡੇ ਨਹੀਂ ਹੁੰਦੇ। ਮੈਂ ਨਹੀਂ ਕਹਿੰਦੀ ਮਹਿਲਾਵਾਂ ਨੂੰ ਕਿ ਤੁਸੀਂ ਬੁਲੇਟ ਹੀ ਰਾਈਡ ਕਰਨੀ ਹੈ। ਛੋਟੇ ਛੋਟੇ ਸ਼ੌਕ ਵੀ ਆਪਣੇ ਪੂਰੇ ਕਰਨ ਲਈ ਤੁਹਾਨੂੰ ਘਰ ਤੋਂ ਬਾਹਰ ਆਉਣਾ ਹੀ ਪੈਣਾ ਹੈ।